ਸੋ ਇਹ ਸੇਵਾ ਦੀ ਗੱਡੀ ਟਾਟਾ ਚਾਰ ਸੌ ਸੱਤ ਧਰਮਕੋਟ ਪੱਤਣ ਆ ਗਈ ਆ ਤੇ ਲਗਭਗ ਘਰੋਂ ਘਰੀ ਸਾਰਿਆਂ ਨੂੰ ਸਮਾਨ ਵੰਡਿਆ ਜਾਏਗਾ। ਸੋ ਇਹ ਭਾਜੀ ਹੁਣੀ ਟਾਟਾ ਚਾਰ ਸੌ ਸੱਤ ਲੈ ਕੇ ਆਏ ਆ ਰਾਸ਼ਨ ਦੀ ਭਰ ਕੇ ਤੇ ਘਰੋਂ ਘਰੀ ਸਮਾਨ ਅਸੀਂ ਵੰਡਾਂਗੇ। ਬਿਲਕੁਲ ਇੱਕ ਜਗ੍ਹਾ ਗੱਡੀ ਖਿਲਾਰ ਕੇ ਸਾਰਿਆਂ ਨੂੰ ਇਕੱਠਾ ਸਮਾਨ ਨਹੀਂ ਦਿੱਤਾ ਜਾਊਗਾ, ਹਰ ਘਰ ਦੇ ਵਿੱਚ ਹਰ ਚੀਜ਼ ਦੀ ਰਾਸ਼ਨ ਪਹੁੰਚਾਇਆ ਜਾਏਗਾ। ਸੋ ਲੋੜਵੰਦਾਂ ਨੂੰ ਤਰਪਾਲਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਘਰੋਂ ਘਰੀ ਰਾਸ਼ਨ ਵੰਡਿਆ ਜਾਏਗਾ ਸਾਰਿਆਂ ਨੂੰ। ਹਾਂ ਭੈਣ ਜੀ, ਚਲੋ ਆ ਤੁਸੀਂ ਬੈਠੋ, ਘਰ ਤੁਹਾਡੇ ਸਮਾਨ ਪਹੁੰਚੂਗਾ।
ਹਾਂਜੀ ਹਾਂਜੀ।
ਹਾਂ
ਆ ਵਧੀਆ ਵੇਖੋ।
ਹਾਂ, ਨਹੀਂ, ਘਰੋਂ ਘਰੀ ਸਮਾਨ ਮਿਲੇਗਾ।
ਹਾਂਜੀ ਹਾਂਜੀ।
ਸੋ ਸਮਾਨ ਘਰੋਂ ਘਰੀ ਪਹੁੰਚਾਇਆ ਜਾਏਗਾ। ਸੋ ਹਰ ਲੋੜਵੰਦ ਨੂੰ ਬਣਦਾ ਸਮਾਨ ਉਹਦੇ ਘਰ ਵਿੱਚ ਪਹੁੰਚਾਇਆ ਜਾ ਰਿਹਾ। ਸੋ ਘਰੋਂ ਘਰੀ ਸਮਾਨ ਸੇਵਾਦਾਰ ਲੈ ਕੇ ਜਾ ਰਹੇ ਆ, ਗੱਡੀ ਵਿੱਚੋਂ ਡਾਇਰੈਕਟ ਕਿਸੇ ਨੂੰ ਸਮਾਨ ਨਹੀਂ ਮਿਲ ਰਿਹਾ। ਸੋ ਸੇਵਾਦਾਰ ਸਾਰੇ ਘਰੋਂ ਘਰੀ ਸਮਾਨ ਲੈ ਕੇ ਜਾ ਰਹੇ ਆ।
ਇਹਦਾ ਘਰ ਦੂਰੇ ਘਰ ਘਰ ਹੀ ਆਉਣਾ ਬੁੱਢੂ ਸਾਰਿਆਂ ਨੇ।
ਸੋ ਘਰੋਂ ਘਰੀ ਰਾਸ਼ਨ ਬੜੇ ਵਧੀਆ ਤਰੀਕੇ ਨਾਲ ਪਹੁੰਚਾਇਆ ਜਾ ਰਿਹਾ।
ਮੈਨੂੰ ਵੀ ਦੇ ਦੇ, ਮੈਂ ਵਿੱਚ ਹੀ ਮੈਂ ਘਰ
ਆਹ ਦੇਖੋ ਬਾਬਾ ਜੀ, ਆਹ ਇਹਨੂੰ ਕਾਹਲੀ ਬੜੀ ਪੈਂਦੀ ਹੈ ਇਹਨੂੰ।
ਨੀਵੇਂ ਥਾਂ ਡੁੱਬ ਗਏ ਉਹਨਾਂ ਨੂੰ। ਆ ਗੱਡੀ ਮੈਂ ਕਿਹਾ ਕਿਸੇ ਦੀ ਆ, ਨੀਵੇਂ ਥਾਂ ਅਸੀਂ ਡੁੱਬ ਗਏ।
ਭਾਈ, ਕਿੰਨਾ ਕਿੰਨਾ ਪਾਣੀ ਚੜਿਆ ਸੀ ਇੱਥੇ? ਹਾਂਜੀ, ਤੁਹਾਡਾ ਘਰ ਤੱਕ ਕਿੱਥੋਂ ਤੱਕ ਰਾਹ ਡੁੱਬ ਗਿਆ ਸੀ ਸਾਰਾ ਗੇਟ?
ਪਾਣੀ ਦਾ ਪਾਣੀ ਆ ਲਓ।
ਆ ਲਓ ਭੈਣ ਜੀ, ਪਾਣੀ ਦੀ ਬੋਤਲਾਂ ਵੀ ਦਿਓ ਇਹਨਾਂ ਨੂੰ।
ਚਲੋ ਪਾਣੀ ਵੀ ਲੈ ਲਓ।
ਪਾਣੀ ਵੀ ਲਓ।
ਕਿੱਥੇ ਰਹਿੰਦੇ ਹੋ? ਚਲੋ ਠੀਕ ਹੈ, ਬਸ।
ਇੱਕ ਘਰ ਹੈ ਇਹਨਾਂ ਦਾ ਘਰ ਹੜ੍ਹਾਂ 'ਚ ਡੁੱਬ ਗਿਆ, ਹੜ੍ਹਾਂ 'ਚ, ਤੇ ਇਹ ਇੱਥੇ ਘਰ ਰੱਖਿਆ ਇਹਨਾਂ ਨੇ।
ਆ ਲਓ।
ਵਾਹਿਗੁਰੂ ਕਿਰਪਾ ਕਰੇ। ਸੋ ਇੱਧਰ ਤਰਪਾਲਾਂ ਦੀ ਸੇਵਾ ਵੀ ਕਰ ਰਹੇ ਆ ਭਾਜੀ ਹੁਣੀ। ਆਹ ਘਰ ਤੁਹਾਡਾ ਭਾਜੀ? ਸੋ ਇਹ ਘਰ ਪਾਣੀ ਨਾਲ ਕਿਸੇ ਸਮੇਂ ਕਹਿੰਦੇ ਪੂਰੇ ਡੁੱਬ ਗਏ ਸੀ।
ਬਾਬਾ ਜੀ, ਆ ਵੇਖੋ, ਇੱਕ ਘਰ ਸਾਰਾ ਡੁੱਬਾ ਪਿਆ ਜੀ, ਆਹ ਵੇਖੋ।
ਸਾਰਾ ਸਾਡਾ ਸਮਾਨ ਬਾਹਰ ਆ, ਵੇਖ ਲਓ।
ਹੂੰ ਆ ਸਾਰਾ ਪਾਣੀ ਫਿਰ ਗਿਆ ਸੀ ਅੰਦਰ ਤੇ ਇਹਨਾਂ ਪਾ- ਸਮਾਨ ਬਾਹਰ ਕੱਢ ਕੇ ਰੱਖਿਆ ਵਾ। ਲਓ ਲਓ, ਵੇਖੋ ਜੀ, ਇਹ ਸਪੈਸ਼ਲ ਸੇਵਾ ਲਈ ਆਏ ਆ। ਲਓ ਤੁਸੀਂ ਸਮਾਨ ਜੋੜਾ ਬਣਦਾ, ਸੌਦੇ ਦੀ ਕਿੱਟ ਰੱਖ ਲਓ, ਤਰਪਾਲ ਜਤਿੰਦਰ ਜੀ ਫੜਾਓ। ਲੋੜ ਅਨੁਸਾਰ ਸਮਾਨ ਲਓ ਕਿਉਂਕਿ ਸਾਰਿਆਂ ਨੂੰ ਮਿਲ ਜੇ।
ਮੰਡ 'ਚ।
ਅੱਛਾ, ਤੁਹਾਡਾ ਡੇਰਾ ਅੱਗੇ ਮੰਡ 'ਚ ਹੀ ਤੇ ਪੂਰਾ ਡੁੱਬ ਗਿਆ?
ਹਾਂਜੀ ਹਾਂਜੀ। ਪੂਰਾ ਡੁੱਬ ਗਿਆ, ਤੂੜੀ ਸਭ ਕੁਝ, ਮੈਂ ਡੰਗਰ ਹੀ ਸਿਰਫ ਕੱਢੇ ਉੱਥੇ।
ਅੱਛਾ, ਤੇ ਪਾਣੀ ਇੱਕਦਮ ਹੀ ਆਇਆ?
ਤੇ ਆਪਾਂ ਕਿਸੇ ਦੇ ਘਰ ਇੱਕਦਮ।
ਬਾਬਾ ਜੀ, ਪਾਣੀ
ਮੈਂ ਗਿਆਰਾਂ ਵਜੇ ਰਾਤ ਦੇ ਡੰਗਰ ਖੋਲੇ। ਬਰਬਾਦ ਹੋ ਗਈ ਜੀ।
ਹਾਂ, ਚਲੋ।
ਕੋਈ ਫਸਲ ਨਹੀਂ ਰਹਿ ਗਿਆ ਜੀ।
ਵਾਹਿਗੁਰੂ ਕਿਰਪਾ ਕਰੂਗਾ ਜੀ। ਹਿੰਮਤ ਰੱਖੋ ਤੁਸੀਂ, ਹਿੰਮਤ ਕਰੋ, ਮਿਹਨਤ ਹੋਰ। ਇੱਧਰ ਅੰਕਲ ਇਹਨਾਂ ਨੂੰ ਦਿਓ।
ਚਲ ਆ ਜਾਓ।
ਹਾਂ, ਆ ਰੋ ਇੱਧਰ।
ਆ ਜਾਓ, ਆ ਜਾਓ।
ਆਹ ਮਾਤਾ ਜੀ।
ਹਾਂ ਮਾਤਾ ਜੀ, ਤੁਹਾਡਾ ਘਰ?
ਆਹ ਮਾਤਾ ਦਾ ਘਰ।
ਹਾਂ, ਆ ਲਓ, ਲੈ ਕੇ ਜਾਓ, ਲਓ ਰਾਸ਼ਨ ਆਪਣਾ, ਲਓ ਭਾਜੀ।
ਲਓ ਮਾਤਾ ਜੀ। ਮੈਂ ਤੁਹਾਡੇ ਨਾਲ ਜਾਵਾਂ ਤੋੜਾ ਲੈਣ? ਵੀਰ ਜੀ ਹੁਣਾਂ ਦੇ ਨਾਲ ਤੁਹਾਡੇ ਨਾਲ ਜਾਵਾਂ?
ਆਓ। ਆ ਵੇਖੋ ਘਰ ਜਾ ਕੇ ਵੇਖ ਲਓ, ਭਾਵੇਂ ਬੇਸ਼ੱਕ ਬਾਲੇ ਘਰ।
ਆਹ ਘਰ ਕਿੰਨਾ ਦਾ ਵਾ?
ਚਾਚੀ
ਤੁਹਾਡਾ?
ਨਹੀਂ, ਚਾਚੀ ਲੈ ਲਿਆ।
ਸਮਾਨ ਮਿਲ ਗਿਆ ਭੈਣ ਜੀ ਤੁਹਾਨੂੰ ਰਾਸ਼ਨ?
ਲੈ ਆਵੋ ਗੁਰਦੁਆਰੇ ਜਾ ਕੇ ਰਾਸ਼ਨ।
ਨਹੀਂ ਨਹੀਂ, ਗੋ- ਇੱਥੇ ਮਿਲਦਾ ਘਰ ਆ ਕੇ ਤੁਹਾਨੂੰ।
ਚੱਲ ਵੀਰ ਜੀ, ਆ ਜਾਓ।
ਮਿਲਦਾ ਮਿਲਦਾ।
ਚਲੋ ਆ ਜਾਓ।
ਸੋ ਘਰ ਘਰ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ ਬੜੇ ਵਧੀਆ ਤਰੀਕੇ ਨਾਲ। ਆ ਭਾਈ ਉਹਨਾਂ ਨੂੰ ਫੜਾਓ।
ਚਲੋ ਅੱਗੇ।
ਤੁਹਾਡੇ ਮਿਲ ਗਿਆ?
ਨਹੀਂ ਨਹੀਂ।
ਇੱਧਰ ਵੀ ਨਹੀਂ? ਇੱਧਰ।
ਤਰਪਾਲ ਮਿਲ ਜਾਂਦੀ ਹੈਗੀ ਜਾਂ ਚੱਲ ਜਾ।
ਤਰਪਾਲ ਜਾ ਕੇ ਲੈ ਆਓ।
ਤਰਪਾਲ ਜਾ।
ਉਰੇ ਆ ਜਾਂਦੀ।
ਸੋ ਘਰ ਘਰ ਤੱਕ ਅਪਰੋਚ ਕਰਕੇ ਤੇ ਰਾਸ਼ਨ ਵੰਡਿਆ ਜਾ ਰਿਹਾ ਵਾ। ਇੱਧਰ ਹਾਂ, ਆਹ ਘਰ ਦੇ ਵਿੱਚ ਇਹਨਾਂ ਨੂੰ ਰਾਸ਼ਨ ਦੇਣਾ ਆਪਾਂ ਜੀ। ਆਹ ਦੋ ਘਰਾਂ ਨੂੰ ਰਾਸ਼ਨ ਇੱਧਰ ਦੇਤਾ, ਰਾਸ਼ਨ ਇੱਧਰ ਰਾਸ਼ਨ ਫੜਾਏ ਭਾਜੀ ਹੁਣੀ। ਤੇ ਆਹ ਘਰ ਨੂੰ ਰਾਸ਼ਨ ਰਹਿੰਦਾ ਤੇ ਇੱਕ ਇੱਧਰ ਰਾਸ਼ਨ ਮਿਲਣਾ ਨਾ ਭੈਣ ਜੀ, ਇਹਦੇ ਮਿਲ ਜਾਂਦਾ ਤੁਹਾਨੂੰ। ਤਿੰਨ ਲੈ ਆਓ ਇੱਧਰ। ਭਾਈ ਭਾਈ ਰਾਸ਼ਨ ਮਿਲਿਆ ਇਹਨਾਂ ਨੂੰ? ਇੱਧਰ ਮਿਲਣਾ ਜੇ? ਮਿਲ ਜਾਂਦਾ। ਤਿੰਨ ਕਿੱਟਾਂ ਹੋਰ ਮੰਗਾ ਲਓ, ਤਿੰਨ ਕਿੱਟਾਂ।
ਆ ਰਹੀ ਹੈ ਨਾ, ਤਿੰਨ ਨਹੀਂ ਹੈਗੇ।
ਅੱਛਾ।
ਇੱਕ ਆ ਇੱਥੇ।
ਅੱਛਾ, ਇੱਧਰ।
ਇੱਕ ਇੱਧਰ ਦੋ
ਤਿੰਨ ਤੇ ਇੱਕ ਆਹ ਜੇ।
ਪਿੱਛੇ।
ਆ ਇੱਕ ਨਹੀਂ, ਉਹਨਾਂ ਨੂੰ ਮਿਲ ਗਿਆ, ਉਹ ਮਿਲ ਗਿਆ ਜੀ ਉੱਧਰ। ਇੱਕ ਆ ਘਰ।
ਚਾਰ।
ਹਾਂਜੀ, ਲਿਆਓ।
ਆ ਬਾਬਾ ਫੜ, ਬਾਬਾ ਆ ਲੈ ਆਹੋ, ਤਰਪਾਲ ਲੈ ਲਓ। ਇਹ ਇੱਕ ਅੰਕਲ ਆ, ਤਰਪਾਲ ਦਿਓ ਇਹਨਾਂ ਨੂੰ, ਆ ਇਹਨਾਂ ਨੂੰ। ਹਾਂ।
ਮੈਂ ਪਹਿਲੋਂ ਉਧਰ ਪੂਰੀ ਕਰ ਲਈਏ ਜਿੱਦਣ ਪਹਿਲੋਂ ਕਿਹਾ।
ਵੀਰ, ਇੱਕ ਘਰ ਆ ਗਿਆ।
ਇੱਧਰ ਆ ਘਰ ਇੱਕੋ ਹੀ ਨਹੀਂ ਕਿ ਹਵੇਲੀ ਆ?
ਨਹੀਂ, ਆ ਇੱਕ ਹੀ
ਨਹੀਂ, ਇਹਨਾਂ ਨੂੰ ਮੈਂ ਦੇਤਾ ਵਾ।
ਦੋ ਘਰ ਆ ਇਹਨਾਂ ਦੇ।
ਦੋ ਆ।
ਉਹਨਾਂ ਉਹਨਾਂ ਨੂੰ ਦੇਤਾ ਘਰ ਨੂੰ।
ਵੀਰ, ਆ ਮੈਨੂੰ ਦੇ ਦੇ ਇੱਕ ਘਰ।
ਖਲੋ ਜਾਓ, ਖਲੋ ਜਾਓ।
ਆ ਦੇਤਾ, ਉਹ ਰੱਖਿਆ।
ਆ ਪਹਿਲਾਂ ਉਧਰ ਫੜਾ ਦਈਏ। ਭੈਣ ਜੀ, ਤੁਹਾਡਾ ਇੱਧਰ ਆ ਲੈ ਜਾਓ, ਆ ਲਓ।
ਉਹ ਕੋਮਲ ਨੂੰ ਫੜਾਓ।
ਇੱਕ ਆ ਗਿਆ ਜੀ।
ਭੈਣ ਜੀ ਲਓ। ਲਓ ਭੈਣ ਜੀ। ਹਾਂ, ਅਸੀਂ ਚਾਹੁੰਦੇ ਵੀ ਹਰ ਘਰ 'ਚ ਇੱਕ ਵਾਰੀ ਤੋੜਾ ਪਹੁੰਚ ਜੇ। ਤੁਸੀਂ ਇੱਕ ਵਾਰ ਲੈ ਗਏ ਸੀ ਭੈਣ ਜੀ?
ਹਾਂ, ਇੱਕ ਖੜਿਆ ਨੂੰ ਮੇਰੇ।
ਹਾਂ।
ਬਸ ਠੀਕ ਹੈ।
ਉਹ ਚਲੋ ਕੋਈ ਨਹੀਂ, ਘਰ ਇੱਕ ਹੀ ਆ। ਤੁਸੀਂ ਅੱਜ ਨੌ ਅੱਜ ਨੌ ਵੱਲ ਖਾ ਲਿਓ, ਅੱਜ ਰੋਟੀ ਨੌ ਵੱਲ ਬਹਾਨੇ ਨਾ।
ਦੋ ਮੁੰਡੇ ਕੋਈ। ਤਰਪਾਲ ਹੈ ਨਹੀਂ ਵੀਰ ਜੀ?
ਤਰਪਾਲ ਵੇਖ ਲੈਨੇ। ਆਹੋ, ਆਰੋ ਗੱਡੀ ਵੱਲ ਆਰੋ ਵੇਖ ਲੈਨੇ। ਨਹੀਂ, ਆਰੋ ਗੱਡੀ ਵੱਲ ਜੇ ਹੋਊ ਤਰਪਾਲ ਦੇ ਦਿੰਨੇ ਤੁਹਾਨੂੰ।
ਤਰਪਾਲ ਦੇ ਦਿਓ ਉੱਥੋਂ, ਕੋਈ ਨਹੀਂ।
ਆਰੋ ਆਰੋ ਭੈਣ ਜੀ ਆਓ।
ਮੱਛਰਦਾਨੀਆਂ ਰਹਿ ਗਈਆਂ ਯਾਰ।
ਸੋ ਬੇਅੰਤ ਸੇਵਾ ਕਰ ਰਹੇ ਆ ਜੀ ਇਹ, ਬੇਅੰਤ ਸੇਵਾ।
ਸਮਾਨ ਹੈ ਵਿੱਚ ਇਹਦੇ।